ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਆ ਲਓ ਜੀ, ਪਨੀ ਬਾਪੂ ਨੇ ਅੱਜ ਛਿੱਕਾ ਮਾਰਨ ਲੱਗਿਆ ਵਾ। ਹਾਂ ਬਾਪੂ,
ਬਾਪੂ ਛਿੱਕਾ ਮਾਰੀਆਂ ਹੁੰਦੀਆਂ।
ਮਾੜਾ ਮੋੜਾ ਕੁਝ ਨਹੀਂ ਹੈਗਾ।
ਸਾਨੂੰ ਨਹੀਂ ਕੁਝ ਨਹੀਂ ਮਾਰਿਆ।
ਇਹ ਗਾਡਰ ਦਾ ਪੰਗਾ ਹੋ ਗਿਆ ਹੈ। ਇਹ ਫੀਤੇ ਬਿਨਾਂ ਰਾਤ ਕੰਮ ਚਲਾਤਾ, ਉਹਦੇ ਬਿਨਾਂ ਤਾਗੇ ਬਿਨਾਂ, ਤਾਂ ਹੁਣ ਇਹ ਪੁਰਾਣੇ ਜੁਗਾੜ ਚੱਕਣੇ ਪਏ।
ਆਏ ਸੀ ਲੈਂਟਰ ਵੀ ਚੱਕ ਦਿੰਦੇ ਆ ਹੁਣ।
ਨਾ ਚੱਕਣ ਨੂੰ ਤਾਂ ਕੋਈ ਮਰਜ਼ੀ ਚੱਕ ਹੋਈ ਜਾਣਾ। ਉਹ ਗੱਲ ਕਰਦਾ ਵੀ ਜੇ ਇੱਧਰ ਆਪਾਂ ਤਾਗਾ ਨਹੀਂ ਲਾਇਆ,
ਹਾਂ, ਲੱਗਿਆ ਨਹੀਂ ਗੱਲ ਤੱਕ।
ਗਾਡਰ ਪਰੇ ਰੱਖ ਲਾ।
ਗਾਡਰ ਬਈ ਆਉਂਦਾ ਨਹੀਂ ਵਿੱਚ ਉਹ ਪੈਰ ਉਹਦਾ ਦੇਖ ਲਿਆ ਕਰਕੇ।
ਅੱਛਾ,
ਆਜੋ ਪੂਰੀ
ਹਾਂ ਹਾਂ, ਕੋਈ ਨਹੀਂ, ਥੋੜੀ ਜਿਹੀ ਟੇਢੀ ਕਰ ਦਿੰਦੇ ਆ। ਚਲਾ ਲਈ।
ਟੇਢੀ ਕਾਹਨੂੰ ਕਰਨੀ ਆ, ਟਾਇਲਟ ਰੱਖ।
ਟਾਇਲ ਟਾਇਲਟ ਦੇ ਟਾਇਲਟ। ਅੱਛਾ ਕੋੜਾ।
ਲਓ ਜੀ, ਪੁਰਾਣਾ ਜੁਗਾੜ ਯਾਦ ਆ ਗਿਆ ਸੋਨੀ, ਇਹ ਜਿਹੜੇ ਗੱਲ ਉਹ ਦੂਆ ਛੱਡ ਚੱਕਿਆ ਤਾਂ।
ਆਹੋ।
ਇਹ ਤਾਂ ਉਦੋਂ ਬੀਮ ਅਸੀਂ ਗੱਡ ਜੈਕ ਗਲੇ ਤੋੜਿਆ, ਬੀਮ ਸਾਨੂੰ ਆਈ ਕੀ ਨਾ ਦਵੇ, ਬਾ ਫਿਰ ਲਾਇਆ ਜੈਕ।
ਹਾਂ, ਹੱਥ ਪਾ ਕੇ ਉਹ ਪਾ ਲਓ ਜਿਹੜੇ ਗੱਬੇ ਪੈਪ ਪਾਉਣੇ ਆ ਇੱਥੇ ਜਿਹੜੇ।
ਸੱਟ ਮਾਰ ਲਾ ਸੋਨੀ, ਉੱਪਰ ਸੱਟ ਮਾਰ ਦੇ ਮੜੀ ਇੱਧਰ ਨੂੰ।
ਵਾਧੂ ਵਾਧੂ ਪੈਪ ਪਾਉਣੇ ਜਿਹੜੇ ਉਹ ਪਾ ਲਓ। ਹਾਂ ਵਾਲੇ।
ਹੂੰ
ਬੱਲੀ ਮਜ਼ਬੂਤ ਚਾਹੀਦੀ ਹੈ
ਹਾਂ ਹਾਂ, ਚੱਕਰ ਉਹ ਗੱਬੇ ਪੈਪ ਪਾ ਲਓ ਇੱਕ ਇੱਥੇ ਲਚਕਣੇ ਦੇ ਉਹ ਦੇ ਦੋ ਰਾਡ।
ਬਸ
ਪੈਪ ਪਾ ਲਓ ਇੱਥੇ।
ਛੋਟੂ ਪੈਪ ਪਾ ਦੇਊਗਾ।
ਹਾਂ ਭਾਈ।
ਉਧਰ ਤੇ ਨਹੀਂ ਚੱਕ ਹੁੰਦਾ।
ਪੈਪ ਲਗਾਇਆ ਮੈਂ ਪੈਪ।
ਅੱਛਾ, ਪੈਪ ਤਾਂ ਪਾ ਦੇਣਾ ਇਹਨਾਂ ਨੇ,
ਉਹ ਜਿਹੜਾ ਕੱਚਾ ਕੱਚਾ ਦੇ ਲਓ ਕੋਈ।
ਪਹਿਲਾਂ ਚੱਕ ਤਾਂ ਸਹੀ।
ਚੱਕ ਦਿੰਦੇ ਆ।
ਹੂੰ
ਚੱਕ ਹੋਇਆ।
ਟਾਈਮ ਲੱਗੂ, ਇੰਨੇ ਸੌਖਾ ਨਹੀਂ ਚੱਕ ਹੋਣਾ।
ਬਸ ਬਸ।
ਜਾਂ ਜ਼ੋਰ ਲੱਗਣ ਲੱਗ ਜਾਣਾ ਜਾਂ ਚੱਕ ਹੋਣਾ।
ਹੂੰ।
ਹਿਲਦਾ ਸੋਨੀ,
ਹੁਣ ਜਾਂਦਾ ਹੁਣ ਨਹੀਂ।
ਕਮਾ ਦੇ, ਡਰਦਾ ਕਾਤੇ ਆ?
ਮੈਂ ਆਰਾਮ ਕੇ ਹੌਲੀ ਹੌਲੀ ਚੱਕਾ।
ਹੂੰ ਹੂੰ
ਬੱਲੀ ਐ ਹੋਣ ਲੱਗ ਗਈ।
ਕਿੱਕਣਾ ਟੇਢੀ ਪਰ ਫਰਾ ਫੁਰਾ ਨਾਲ ਤੇ ਜਿਹੜੇ ਫੁਰਤੀ ਕੇ ਰੱਖੋ ਕੋਲ।
ਚੱਲ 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 ਚੱਲ। ਤੂੰ ਕਹ ਬੱਲੀ ਮੁੜਦੀ ਤੇਰੀ, ਬੱਲੀ ਐ ਹੁੰਦੀ
ਹੂੰ। ਚੱਕ ਨਹੀਂ ਹੋਇਆ, ਚੱਕ ਹੋਣ ਲੱਗ ਗਿਆ ਉਹ ਦੇਖਾ।
ਚੱਕਦਾ ਹੁੰਦਾ, ਬੱਲੀ ਵੀ ਨਾਲ ਮੁੜਦੀ ਹੈ ਨਾ।
ਕੋਈ ਨਾ, ਨਾਲ ਤੈਨੂੰ ਫਰਾ ਦਿੰਦਾ, ਖੜ ਜਾ, ਮੈਂ ਜਦੇ ਪਾਈ ਥੱਲੇ।
ਦੇਖ ਲਾ,
ਇੱਕ ਮਿੰਟ।
ਹਰ
ਕਿੰਨੇ ਕਿੰਨੇ ਕੁ ਇੰਚ ਦਾ ਹੋਣਾ ਕੁਛ ਉੱਪਰ ਕਿੰਨੀ ਕੇ?
ਪਹਿਲੇ ਆਏ ਨੇ ਤਕਰੀਬਨ।
ਟਾਇਲ ਤਾਂ ਜ਼ਿਆਦਾ ਹੋ ਜਾਣੀ ਹੈ।
ਟਾਇਲ ਜ਼ਿਆਦਾ ਹੋ ਜਾਣੀ।
ਟਾਇਲ ਤਾਂ ਨਹੀਂ ਲੱਗੀ। ਖੜ ਜਾ ਇੱਕ ਮਿੰਟ, ਮੈਂ ਆ ਪਿਆ ਇੱਕ। ਹਾਂ,
ਉਹ ਲੱਕੜ ਦਾ ਫੜਾ ਦੇ ਦੇ ਫਿਰ।
ਆ ਠੀਕ ਆ।
ਹੂੰ
ਆ ਦੇਖ ਲੈ ਉੱਪਰ ਰੱਖ ਕੇ।
ਇਹੀ ਪਾਇਆ ਤਾਂ ਪੈਣਾ ਵੀ ਤਾਂ।
ਯਾਰ ਤੂੰ
ਦੂਰਾ ਕਰਨਾ, ਦੂਰਾ ਕਰ।
ਹੂੰ ਹੂੰ ਚਲੋ ਤਾਂ ਵਕਤ ਗੱਲ ਦੇਖੋ ਜੀ।
ਥੋੜਾ ਜਿਹਾ ਡਾਊਨ ਰਹਿ ਜਾਣਾ, ਦੂਰੇ ਤੇ ਜ਼ਿਆਦਾ ਹੋ ਜਾਣਾ।
ਐ ਦੂਰਾ ਕਰ ਲੈ ਇਹਨੂੰ। ਅੱਛਾ
ਮੈਂ ਚੱਕ ਵੀ ਹੋ ਗਿਆ ਥੋੜਾ ਜਿਹਾ,
ਹੂੰ
ਹਾਂ ਚੱਕ ਵੀ ਹੋ ਗਿਆ।
ਪੂਰਾ ਹੀ ਆਇਆ ਪੂਰਾ ਹੀ ਆਇਆ।
ਆਹੋ ਆ ਕੱਢਦੇ ਆ ਥੱਲੇ ਵਾਲੀ ਪੱਚਰ
ਚੱਲ
ਲਾਈਏ ਫਿਰ।
ਖੜ ਜਾ। ਨਾ ਵੀ ਚੱਕ ਤਾਂ ਜੱਕ ਗਿਆ, ਤੇੜਾਂ ਲਿਆਤੀਆਂ ਸਾਰੇ ਲੈਂਟਰ ਨੂੰ।
ਚੱਕ ਸੁੱਟ ਥੋੜਾ ਜਿਹਾ
ਹਾਂ
ਨਾ ਯਾਰ, ਜਦ ਤੱਕ ਆਰਾਮ ਨਾਲ ਨਹੀਂ ਪੈਂਦਾ ਫਰਾ, ਜਦ ਤੱਕ ਨਹੀਂ ਲੋਡ ਕਰਦਾ ਮੈਂ।
ਚੱਕ ਦੇ ਹੋਰ ਵੱਧ ਚੱਕ ਦੇ, ਬਾਅਦ ਚ ਫਰਾ ਥੱਲੇ ਦਬ ਜੂ, ਕੋਈ ਨਹੀਂ।
ਪਰ ਹੋ ਜਾ
ਬਸ ਲੱਗ ਗਿਆ ਉੱਪਰ।
ਉੱਪਰ ਕਹਿੰਦਾ ਦੜਾ ਹੀ ਚੱਕ ਹੋ ਗਿਆ।
ਉਹਦਾ ਮੈਂ ਮਸਾਲਾ ਭਾਗਾ ਤੇਜ਼ ਪੂਰਾ।
ਆ ਦੇਖ ਇੱਧਰ ਤੱਕ।
ਨਹੀਂ ਢਿੱਲਾ
ਬਸ
ਚੱਲ
ਫੜ ਬੱਲੂ
ਚੱਲ,
ਹਾਂ ਠੀਕ ਆ।
ਐ ਇੰਜੀਨੀਅਰ ਤਾਂ
ਇਹ ਕੰਮ ਪੈਣਾ ਕਰੇ ਵੇ ਤਾਂ ਹੀ ਹੁੰਦੇ ਆ।
ਮੈਂ ਕੱਢ ਲਈ ਜੀ।
ਇਹ ਨਹੀਂ ਚੱਕ ਹੋਣਾ,
ਬਾਅਦ ਮਾੜਾ ਜਿਹਾ ਤਾਂ ਮੂਲੀ ਜਿਹਾ ਜਿਹੜਾ ਤਾਂ ਬਰੀਕ ਹੋਣਾ ਕੁਛ ਜਮਾਂ ਹੀ ਮਾੜਾ ਜਿਹਾ ਉਹ ਦੇਖ ਲਓ।
ਇਹਦਾ ਸਰ ਵੀ ਆਊ ਸੋਨੀ ਕਿ ਨਹੀਂ?
ਉਹਨੇ ਇੱਕ ਇੱਕ ਨਹੀਂ ਚੱਕ ਦਿੰਦੇ ਆ ਉਹ ਸਾਰੇ ਨੂੰ ਲਾ ਕੇ ਇੱਕੜੀ ਆਹ ਥੱਲੇ ਕੋ ਦੇ ਦੇਣਾ, ਜਿਹੜੇ ਬਾਅਦ ਚ ਨਾ ਮਸਾਲਾ ਉੱਪਰ ਚੜ ਕੇ ਮੈਂ ਭਰ ਦੇਣੇ ਆ, ਸਾਰੇ ਸੈੱਟ ਕਰ ਲੈਣੇ ਆ।
ਨਾ ਆ ਚੱਕ ਹੋ ਜਾਣਾ ਇੱਕ ਦਿਨ ਸਰਜੂ ਸੋਨੀ,
ਇਹ ਤਾਂ ਇਹ ਤਾਂ ਚੱਕ ਦਿੰਦੇ ਆ, ਚੱਕ ਦਿੰਦੇ ਆ, ਕੋਈ ਗੱਲ ਨਹੀਂ ਬਾਈ।
ਚੱਕ ਦੇ ਮਾੜਾ ਜਿਹਾ ਚੱਕਣਾ ਤਾਂ ਲੱਗੀ ਤੇ ਅੱਧਾ ਇੰਚ ਦੀ ਪੱਚਾ ਦੇ ਦੇ ਕੋਈ
ਹੁਣ ਕੰਮ ਰੱਖਣਾ ਨਹੀਂ ਹੈਗਾ ਯਾਰ।
ਬੱਲੀ ਛੋਟੀ ਆਈ।
ਉਹੀ ਬੱਚਾ ਦੇ ਦੇ ਉਹਦੇ ਨਾਲ ਦੀ ਉਹ ਉਹ ਤੋੜ ਕੇ।
ਬਰੀਕ ਆ ਆ ਪੰਜਾਂ ਕਰਦੇ ਕਿੰਨੀਆਂ ਚੂੜੀਆਂ
ਗਿਣ ਕੇ ਚਾਰ ਚੂੜੀਆਂ ਕਰ
ਉਹ ਲੈਂਟਰ ਵਾਲੇ ਚਾਹ ਚੱਕੇ ਕਰਦੇ ਕਹੇ ਕਰਦੇ ਆ।
ਹੂੰ ਸੋਨੀ ਆਪਣੇ ਵਜਨ ਕਾ ਦੱਬਦਾ ਉਹਨੂੰ ਵੀ ਹਿੱਲੇ ਨਾ।
ਦੱਬ ਲਿਆ ਤਾਂ ਉਹ ਵੇਖ ਲਾ,
ਹਾਂ ਹੋ ਗਿਆ ਸੈੱਟ, ਮੈਂ ਦੇਖ ਲਿਆ।
ਮੇਰਾ ਪੈਰ ਰੱਖ ਹੋਇਆ ਮਾਂ ਲੈ ਵੀ ਨਾ, ਮੈਨੂੰ ਐਂ ਲੱਗਿਆ ਕਿ ਮੇਰੇ ਮੇਰੇ ਤੇ ਵਜਨ ਜ਼ਿਆਦਾ।
ਹਾਂ ਚੱਕਾ ਹੋਰ,
ਚੱਕ ਦੇ ਮਾਰ, ਹੋ ਜਾ।
ਆ ਗਈ ਸੈੱਟ।
ਹਾਂ
ਹਾਂ ਤੂੰ ਚੱਕਾ ਮਾੜਾ ਜਿਹਾ ਹੋਰ।
ਮੈਂ ਪੱਚੇ ਦੇਖ ਦੇਖ ਮੈਂ
ਠੀਕ ਹੈ ਬਸ ਹੱਥ ਮਾਰ ਆ ਗਈ ਨਾ। ਹੁਣ ਹੋ ਗਿਆ ਲਾਈਨ ਸੈੱਟ। ਮੈਂ ਇਹ ਗੱਲ ਕੀ ਹੈ,
ਇਹ ਗੱਲ ਕੀ ਹੈ, ਤਾਗਾ ਨਹੀਂ ਲਾਇਆ ਇਹ।
ਉਹ ਆਪਾਂ ਨੂੰ ਤਾਂ ਜਿਹਨੇ ਲਾਇਆ
ਗੱਲ ਨਹੀਂ ਲਾਇਆ ਇਹ। ਚੱਲ ਆਏ ਹੋ ਗਿਆ ਵੀ ਬਾਈ ਮੌਕੇ ਗੱਲ ਦੇਖ ਲਿਆ ਗਿਆ।
ਫਿਰ ਸੇ ਠੇਕੇਦਾਰ ਤਾਂ ਸੀਗਾ, ਚੱਲ ਵੀ ਕੋਈ ਗੱਲ ਨਹੀਂ।
ਉਹ ਸਿਫਤਾਂ ਜ਼ਿਆਦਾ ਕਰਦਾ ਤੇ ਆਪਣੀਆਂ ਕੱਲ ਖੁਸ਼ੀ ਖੁਸ਼ੀ ਚ ਭੁੱਲ ਗਿਆ ਵੀ ਡਿਮਾਂਡ ਬਹੁਤ ਆ ਮੇਰੀ।
ਹਾਂ ਖੁਸ਼ੀ ਜੀ ਭੁੱਲ ਗਿਆ, ਖੁਸ਼ੀ ਜੀ ਭੁੱਲ ਗਿਆ।
ਚੱਲ।
ਮਾਲੀ ਤੇ ਅੱਜ ਤੇ ਲੈ ਕੇ ਇੱਕ ਹੈ।
ਕਿਹੜਾ ਇਹ ਨਹੀਂ ਛੇੜਨਾ ਹੈਗਾ ਬਸ।
ਓਵਰ ਓਵਰ ਕੌਨਫੀਡੈਂਸ ਮਾਰ ਗਿਆ।
ਉਹ ਹੁਣ ਉਹ ਦੂਜਿਆਂ ਨੂੰ ਵੀ ਦੇਖ ਲੈ।
ਹਾਂ ਬਾਪੂ ਸਾਰੇ ਚੱਕ ਲੈਣੇ, ਉਹ ਤਾਂ ਸੈੱਟ ਆ।
ਲਓ ਜੀ ਭੋਲੂ ਬਾਈ ਕੋਲ ਡੀਕਦੇ ਤੇ ਟੀਨਾ ਲੈਣ ਚੱਲੇ ਆ, ਉਹਨੂੰ ਦੇਖਦਾ ਵੀ ਆ ਜਾ, ਨਿਕਲਿਆ ਹੁਣ, ਆਇਆ ਹੁਣ।
ਆ ਗਿਆ ਆ ਗਿਆ।
ਆਏ ਹਾਏ ਹਾਏ, ਤੇਰੀਆਂ ਐਨਕਾਂ ਐਨਕਾਂ ਬਹੁਤ ਕੰਮ ਦੀਆਂ। ਫੋਨ ਫਿਰ ਵੱਧਦਾ ਤੇਰਾ।
ਇਹ ਕਹਿੰਦੇ ਰੱਖਣ ਕਰਦੇ ਗੁਰਦੇ ਤੇ ਫਿਰ ਨਿਗਾਹ ਠੀਕ ਰਹਿੰਦੀ ਆ।
ਨਾ ਨਾ ਠੀਕ ਹੈ, ਚਲੀਏ
ਹਾਂ ਚੱਲ।
ਜੀ। ਲੱਦਣ ਲੱਗੇ, ਚਾਦਰਾਂ ਕਰ ਲੀਆਂ ਚਾਰ ਮੀਨਾਰ ਦੀਆਂ, ਸੌ ਚਾਦਰ ਹੈ ਬਾਈ। ਮੈਂ ਸੌ ਚਾਦਰ ਹੋ ਗਈ,
ਹਾਂ ਹਾਂ ਪੰਜ ਉਹ ਪਚਾਨਵੇਂ।
ਹੋ ਗਿਆ ਵਜਨ ਸਤਾਈ ਅਠਾਈ ਕੁਇੰਟਲ।
ਵੱਧ 'ਚ ਫਾਇਦਾ ਹੁੰਦਾ ਉਹਦੇ ਕਣਕ ਹੈ ਫੋਰ ਮੈਂ ਘੱਟ 'ਚ ਫਾਇਦਾ ਨਹੀਂ ਹੈਗਾ ਬਾਈ, ਅਗਲਾ ਬਾਅਦ 'ਚ ਕਹੇ ਘੱਟ ਆ। ਤਾਂ ਹੀ ਤੈਨੂੰ ਦੱਸਤਾ ਬਾਈ ਕਿਲੋਮੀਟਰ ਕਿਲੋਮੀਟਰ ਵੱਧੇ ਹੋ ਜਾਊਗਾ ਪਰ ਘੱਟ ਨਾ ਦੱਸੋ। ਹਾਂ
ਗੱਲ ਸਹੀ ਆ।
ਲੱਗੇ ਵੇ ਲੱਦਣ ਖਾਸੀਆਂ ਹੋ ਜਾਣੀਆਂ ਉੱਚੀਆਂ। ਅਜੇ ਮੈਂ ਕਹਿੰਦਾ ਪੱਚੀ ਤੀਹ ਲੱਦ ਹੋਈਆਂ ਹੋਣੀਆਂ। ਇੱਕ ਇੱਕਣਾ ਹੀ ਤਾਰਨੀ ਆ, ਇੱਕਣਾ ਹੀ ਪਾਉਣੀ ਆ ਕੱਲੀ ਕੱਲੀ।
ਅਰੇ ਉਹਦੇ ਬਰਾਬਰ ਆ ਜਾਣਗੇ।
ਥੱਲੇ ਜੇ ਸਰਾਣੇ ਜੇ ਰੱਖ ਲਵੇ ਨਾ ਬੰਦਾ, ਸਰਾਣੇ ਰੱਖ ਕੇ ਉੱਪਣੇ ਜੇ ਸਾਫ਼ ਹੈ ਤਾਂ ਠੀਕ ਹੈ, ਨਹੀਂ ਸਰਾਣੇ।
ਵਧੀਆ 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 ਰਹਿੰਦਾ ਵਧੀਆ।
ਹਾਂ ਵਧੀਆ।
ਕਿੰਨੀਆਂ ਹੋ ਗਈਆਂ?
ਹੋ ਗਿਆ ਹੁਣ ਪਚਾਸੀ ਪਚਾਸੀ ਹੋ ਗਿਆ। ਪਚਾਨਵੇਂ ਚਾਹੀਦੇ ਆ ਇਹ, ਬਾਕੀ ਦੋ ਪੈ ਗਏ।
ਹੂੰ ਪੰਜ ਬਹੁਤ ਹੋ ਜਾਣੀ ਉੱਚੀ।
ਬਹੁਤ ਉੱਤੇ ਤੱਕ ਜਾਣੀ ਗਏ ਨਾ ਪਹਿਲਾਂ ਪਹਿਲਾਂ ਉੱਥੇ ਹੀ ਹੋ ਗਏ ਨੇ ਜਾਂ ਮੈਂ ਪਹਿਲਾਂ ਗਿਣਿਆ, ਹੁਣ ਤੂੰ ਦੁਬਾਰੇ ਫੇਰ ਗਿਣਦੀ ਹੁਣ।
ਗਿਣਿਆ ਜਾ, ਗਿਣ ਲੈ ਇੱਕ ਵਾਰੀ ਤੇ ਗਿਣ ਕੇ ਲੱਦ ਲਓ ਜਿੰਨੀਆਂ ਰਹਿ ਗਈਆਂ ਬਸ। ਗਿਣਤੀ ਮਾਰ ਲਾ ਆਪਣੀ ਆਪਣੀ ਗਿਣਤੀ ਦੋਹੇ ਯਾਦ ਰੱਖਿਓ ਵੀ ਦੇਖਦੇ ਕਿਹੜਾ ਸਹੀ ਗਿਣਦਾ ਕਿਹੜਾ ਗਲਤ ਗਿਣਦਾ ਤੁਹਾਡੇ ਦੋਵਾਂ ਚੋਂ। ਚੱਲੀ ਚੱਲ। ਹਾਂ
ਇਹ ਹੋ ਗਿਆ ਸਤਾਸੀ, ਪੰਜਾਹ ਤੇ ਸੈਂਤੀ ਕਿੰਨੇ ਹੋ ਗਏ? ਸਤਾਸੀ ਹੋ ਸਤਾਸੀ ਹੋ ਗਏ।
ਯਾਰ ਤੇ ਸੈਂਤੀ ਸਤਾਸੀ
ਸਤਾਸੀ ਹੋ ਗਏ, ਤਿੰਨ ਰਹਿ ਗਏ।
ਹਾਂ, ਤਿੰਨ ਨਹੀਂ,
ਹੈ।
ਸਤਾਸੀ ਹੋ ਗਏ।
ਹਾਂ ਸਤਾਸੀ, ਅੱਠ ਹੋਰ ਪਚਾਨਵੇਂ।
ਅੱਠ ਹੋ ਅੱਠ ਹੋਰ ਜਾਏ। ਇਹ ਕਿੰਨੀਆਂ ਪਈਆਂ? ਸਤਾਸੀ ਹੈ, ਪਚਾਨਵੇਂ
ਹਾਂ ਹਾਂ
ਪਚਾਨਵੇਂ ਹੋਣੀ ਆ।
ਪਚਾਨਵੇਂ ਚਾਹੀਦੀਆਂ, ਇਹ ਸਤਾਸੀ ਹੈ।
ਹਾਂ ਗਿਣ ਕੇ ਪਾ ਲਾ। ਨਹੀਂ ਜਣੇ ਫੇਰ ਗਿਣਨ ਲੱਗੇ ਵੀ ਇਹਨਾਂ ਨੂੰ ਕਿਸੇ ਦੀ ਗਿਣਤੀ ਵਿੱਚ ਯਕੀਨ ਨਹੀਂ ਆਉਂਦਾ। ਪੰਜ ਪਾਉਣੀਆਂ ਪੰਜ। ਹਾਂ ਹੋ ਗਈ ਠੀਕ ਆ। ਪੰਜ ਦਸ ਫੁੱਟੀਆਂ ਪੰਜ ਪੰਜ। ਲਓ ਜੀ ਟੀਨਾ ਲੈ ਕੇ ਪਹੁੰਚ ਗਏ। ਗੱਡੀ ਬਾਈ ਬੈਕ ਲਾਉਣ ਲੱਗੇ, ਗਾਹਾਂ ਹੀ ਲੈ ਕੇ ਜ਼ਿਆਦਾ ਲੋਟ ਨਹੀਂ ਆਉਂਦੀ ਬਾਈ ਤੇ ਡਰਾਈਵਰੀ। ਚਲੋ ਚਲੋ।
ਲਓ, ਇਹ ਵੀ ਗਾਡਰ ਇੱਕ ਰਹਿ ਗਿਆ ਤਾਂ ਵਿਚਾਰਾ ਹੈ। ਇਹ ਤਾਂ
ਬੰਦੇ ਨੇ ਤੇ
ਲੈ ਸਮਾਂ ਕੰਧ ਚ ਆ ਜੂਗੇ, ਸਪੋਰਟੇ ਆ ਤਾਂ।
ਆਹ ਤਾਂ ਕੋਈ ਨਹੀਂ, ਵਧੀਆ ਸਮਾਂ ਪੈ
ਇੰਨਾ ਤਾਰਤੀਆਂ ਪਈਆਂ ਜੀ, ਪੰਜ ਰੀਨ ਉਧਰ ਪਈਆਂ ਹੈ।
ਉਹ ਸਿੰਪਲ ਜੀ ਦੋ, ਉਹ ਗਾਡਰ ਨੂੰ ਦੋ ਪੱਤੀਆਂ ਜਿਹੀਆਂ ਲੱਗੀਆਂ ਹੋਈਆਂ।
ਉਹ ਵਧੀਆ ਸਮਾਂ ਕੰਧ ਚ ਆ ਜਾਣੀਆਂ,
ਆਹੋ ਠੀਕ ਆ ਫਿਰ।
ਦਾਬ ਚ ਰਹੂੰਗੀਆਂ। ਬਾਕੀ ਦੇਖਦੇ ਹੁਣ ਇਹ ਗਾਡਰ ਇੱਥੇ ਚੜਾਉਣਾ ਗੱਭੇ। ਇੱਕ ਮੈਂ ਕਿਹਾ ਪਾਏ ਦਿੰਦੇ ਆ। ਆਹ ਹਾਲੇ ਤੀਰ ਵਾਂਗੂ ਸਿੱਧੇ ਆ ਗਾਡਰ ਜਿਹੜੇ ਨਵੇਂ ਆ,
ਹਾਂ,
ਐਨ ਪਤਾ ਵੀ ਨਹੀਂ ਲੱਗਦਾ ਇਹਨਾਂ ਦਾ ਤਾਂ। ਆ ਤਿੰਨ ਗਾਡਰ ਜਿਹੜੇ ਮੂਹਰੇ ਵਾਲੇ ਵਧੀਆ ਤੇ ਇਹ,
ਇੱਕ ਸਾਫ ਤੋਂ ਸਾਰਾ ਸਾਈਜ਼।
ਇਹਦੇ ਵਿੱਚ ਕੈਂਚੀ ਚ ਪਾਇਆ ਮੈਂ ਦੂਆ ਪੁਰਾਣਾ ਇੱਕ ਉਹ ਸਿਰੇ ਪਰ।
ਹਾਂ ਉਹ ਤਾਂ ਪੁਰਾਣੇ ਆ।
ਹਾਂ,
ਆਏ ਹਾਏ ਹਾਏ,
ਹੌਲੀ ਹੌਲੀ ਰੱਖ ਲਓ।
ਓਕੇ, ਇੱਧਰ ਨੂੰ ਕਰਕੇ ਨਾ ਇੱਧਰ
ਹਾਂ ਹਾਂ,
ਗਾਹਾਂ ਕੱਢ ਲਾ
ਖਿੱਚ ਲਾ, ਕੰਧ ਪਰ ਰੱਖ ਲਾ ਉਹਦੇ ਪਰ ਕੰਧ ਪਰ ਤੇਰਾ
ਅੱਛਾ ਕੋਈ ਗੱਲ ਨਹੀਂ, ਖੜ ਜਾ, ਇਹਨੂੰ ਰੱਖ ਲਊ ਰੱਸਾ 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 ਖੋਲ ਲਵਾਂ, ਖੜ ਜਾ
ਇੱਧਰ, ਗਾਹਾਂ ਕੱਢ ਲਾ ਪਰ ਖੋਲ ਲਾ ਖੋਲ ਲਾ।
ਹੋ ਜਾਊਗਾ ਤੈਨੂੰ।
ਨਹੀਂ ਉਰਲੇ ਪਾਸੇ ਕੱਢ ਲਾ ਚਾਹੇ।
ਯਾਰ। ਫੋਨ ਦੇ ਥਰੂ ਥੱਲੇ ਤਾਰ ਦੇ, ਇਹਦਾ ਨਹੀਂ ਪਤਾ ਹੁੰਦਾ। ਉੱਥੇ ਰੱਖ ਦੇ, ਇਹ ਤੈਨੂੰ ਹੋਰ ਫੇਰ ਲਾਉਣੇ ਪੈਣ।
ਨਹੀਂ, ਇਹ ਕਣ ਜੀ ਖਰਾਬ ਨੂੰ
ਹੈਂ ਨਹੀਂ ਇਹ ਉੱਥੇ ਚਲਾ ਲੂੰਗਾ ਉਹ
ਦੋ ਇੱਟਾਂ ਕੱਢਣੀਆਂ ਨਿਕਲ ਗਈਆਂ ਦੇਖੋ ਤਾਂ।
ਸਾਰਾ ਕੁਝ ਫੜਾ ਦੇਣਾ ਉਹਨੇ ਘਾਣ ਨੇ, ਜੇ ਨਾ ਪਿੱਲਰ ਵੀ ਹੈਗਾ। ਹੂੰ
ਹਾਂ, ਓਕੇ, ਚੱਕ ਬਾ।
ਚੱਕਾਂ।
ਹਾਂ, ਮੇਰੇ ਵੱਲ ਤਾਂ ਨਹੀਂ ਹੋਣਾ। ਆ ਗਿਆ।
ਇੱਕ ਮਿੰਟ ਰੱਖ ਲਾਂ ਦੋ।
ਹੂੰ
ਇੱਧਰ ਤਾਂ ਠੀਕ ਆ, ਬੱਤੇ ਜਿਹੜਾ ਉਹ ਠੀਕ ਆ ਨਾ।
ਭਗਵਾਨ ਲਾ ਫਿਰ। ਆਪ ਕਰਦੇ ਸਿਰੇ ਕਰਦੇ।
ਕਰ ਅਸੀਂ ਬਾਰ ਇਹ ਲੈ ਥੱਲੇ ਦੇ ਹਾਂ ਅਸੀਂ ਬਾਰ।
ਮਾੜਾ ਉੱਪਰ ਇੱਟ ਲੱਗ ਗਈ ਤੇਰੇ ਕਿ ਨਹੀਂ? ਹਾਂ ਬਸ
ਹਾਂ।
ਇੱਟ ਪੱਟਦੇ ਆ। ਮਿਸਤਰੀਆਂ ਨੂੰ ਕਿਆ ਕਰੂੰਗੇ? ਲੈ ਬਾਜੀ ਕਬੂਤਰਾਂ ਜਾਉਣ ਲੱਗ ਗਈ ਦੱਸ ਲਾਈਵ। ਓ।
ਲਾਈਵ ਚੱਲਦਾ ਹੈ।
ਜਿਹੜੇ ਮਾੜੇ ਮੋਟੇ ਕੰਮ ਕਰਦੇ ਤੇ ਉਹ ਵੀ ਹਟਾ ਦੇਣੇ ਨੇ।
ਮੈਂ ਸੋਚਣੀ ਉਹ ਮੈਂ ਕਿਹਾ ਵੀ ਦਿਖਦਾ ਗਿਆ ਤੈਨੂੰ, ਕਹਿੰਦਾ ਕੁਛ ਵੀ ਨਹੀਂ, ਮੈਂ ਸੁਣਦਾ ਹੀ ਆ ਬਈ ਉਹ ਕਬੂਤਰ ਇੱਧਰ ਨੂੰ ਲੰਘ ਗਿਆ, ਉਹ ਇੱਧਰ ਨੂੰ ਲੰਘ ਗਿਆ। ਉੱਪਰ ਲਿਖਿਆ ਵਾ ਹੁੰਦਾ ਵੀ ਇੰਨੇ ਕਬੂਤਰ ਦਿਖ ਗਏ, ਇੰਨੇ ਕੱਟ ਹੋ ਗਏ, ਇੰਨੇ ਆਊਟ ਹੋ ਗਏ। ਹੋਣਾ ਪੰਗਾ ਉਹੀ ਤਾਂ ਦੇਖਦਾ ਮੈਂ, ਨਾਲੇ ਕੁਛ ਨਹੀਂ ਦਿਖਦਾ, ਲੈ ਸਮਾਨ ਦਿਖਾਈ ਜਾਂਦੇ ਆ ਲੈ।
ਬਹੁਤ ਦੇਖ ਦੇਖ ਕੇ ਖੁਸ਼ ਹੋਈ ਜਾਂਦਾ।
ਕਿੰਨੇ ਰਹਿ ਗਏ? ਅੱਠ ਗਏ, ਜ਼ੀਰੋ ਗਏ ਉਹ।
ਉਹਦਾ ਟਾਈਮ ਆ, ਕੋਈ ਵੀ ਟਾਈਮ ਲੱਗਿਆ ਨਹੀਂ, ਜ਼ੀਰੋ ਹੀ ਆ।
ਅੱਛਾ, ਕਿਸੇ ਪਰ ਟਾਈਮ ਨਹੀਂ ਲੱਗਿਆ, ਸਾਰੇ ਹਾਜ਼ਰ ਆ। ਕਿੰਨੇ ਉੱਡਦੇ ਆ ਹੁਣ?
ਤੇਤੀ ਲਿਖਿਆ ਹੋਇਆ,
ਤੇਤੀ ਉੱਡਦੇ ਆ।
ਬੱਲੇ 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 ਹਿੱਲ।
ਉਹ ਮੂਹਰੇ ਤਰਾਨਵੇਂ ਗਏ।
ਤਰਾਨਵੇਂ ਛੱਟੇ ਦੇ ਫਿਰ।
ਦਸ ਵੀਹ ਰੁਪਏ ਆ ਅੱਧਾ ਘੰਟਾ ਹੋ ਗਿਆ, ਘੰਟੇ ਦੇ ਤੇਤੀ ਹੋ ਆ
ਅੱਛਾ, ਤਰਾਨਵੇਂ ਛੱਡੇ ਤੇ ਭਾਈ, ਸੱਠ ਗਾਇਬ ਹੋ ਗਏ, ਸੱਠ ਘੱਟ ਹੋ ਗਏ।
ਹੈ। ਹਾਂ, ਸੱਠ ਹੋ ਗਏ, ਨੱਬੇ ਤੇ ਤਰਾਨਵੇਂ।
ਹੁਣ ਤਰਾਨਵੇਂ ਕਬੂਤਰ ਸਮਾਨ ਚ ਪਛਾਣਨੇ ਕਿਤੇ ਸੌਖੇ ਆ ਯਾਰ।
ਇਹ ਐਕਸਪੀਰੀਅੰਸ
ਦੱਸ,
ਇਹੀ ਪਛਾਣ ਸਕਦੇ ਆ ਬਈ।
ਹਰੇਕ ਅੱਧੇ ਘੰਟੇ ਬਾਅਦ ਦੇਖਣੇ ਆ ਤਰਾਨਵੇਂ ਕਬੂਤਰ ਕਿੰਨੇ ਹਾਜ਼ਰ ਉੱਥੇ ਘੁੰਮਦੇ, ਦੱਸ।
ਉਧਰ ਦੇਖਿਆ ਨੀ, ਇੱਧਰ ਆਹ ਕਰਦੇ ਉਹ ਕਰਦੇ ਪਿੱਲਰ।
ਪਤਾ ਯਾਰ ਤੁਹਾਡੀ ਬਾਈ ਕਬੂਤਰ ਬਾਜ਼ਾਂ ਦੀ ਵੀ ਨਿਗਾਹ ਦੀ ਨਿਗਾਹ ਤੇਜ਼ ਹੋ ਜਾਂਦੀ ਹੈ, ਬਾਕੀ ਦਾ ਕੁਝ ਨਹੀਂ ਪਤਾ ਹੈਗਾ। ਚੱਲ ਨਿਬੜ ਗਿਆ ਇੱਧਰ ਗਾਡਰ ਗੁੱਡਰਾਂ ਦਾ ਤਾਂ, ਹੁਣ ਇੱਧਰ ਹੀ ਬਨੀਰਾ ਬੰਨ ਹੋ ਗਿਆ, ਪਰਲਾ ਰਹਿ ਗਿਆ ਹੈ। ਲਓ ਜੀ, ਉਹੀ ਕੰਮ ਹੋ ਗਿਆ। ਦਸ ਫੁੱਟੀ ਟੀਨ ਲਿਆਂਦੀ ਸੀ ਪਿੱਛੇ ਵਾਸਤੇ, ਉਹ ਵੀ ਘਟ ਗਈ।
ਹਾਂ,
ਇਹਨੂੰ ਨਹੀਂ ਸੁਣਨਾ, ਉੱਚਾ ਬੋਲ।
ਹੁਣ ਮੈਂ ਕੱਲੇ ਦਾ ਘੇਰੀ ਇਹ ਲੈ ਗਿਆ।
ਹੂੰ
ਕਈ ਕਈ ਬੰਦੇ ਕਹਿੰਦੇ ਨੇ ਸਾਡਾ ਮਕਾਨ ਬਾਗ ਮੂੰਹਾਂ ਨਾ ਹੋਵੇ। ਇਹ ਕਾਣ ਦੇ ਜਿਹੜੀ ਕਾਣ ਆ, ਕਾਣ ਵਿੱਚ ਤਾਂ ਕਰਨਾ ਹੀ ਪੈਂਦਾ। ਆਪਾਂ ਨੇ ਕਾਣ ਤਾਂ ਹੀ ਸਾਈਡ 'ਤੇ ਕੱਢਤੀ ਸਾਰੀ।
ਉਹੀ ਕਹਿੰਦਾ ਵੀ ਇੱਥੇ ਅਸੀਂ ਦਸ ਫੁੱਟੀ ਲਿਆ ਤੇ ਦਸ ਫੁੱਟੀ ਐਨ ਪੂਰੀ ਪੂਰੀ ਜੀ ਆਉਂਦੀ ਆ ਹਲੇ, ਬਾਕੀ ਪਾਏ ਤੇ ਪਤਾ ਲੱਗੂ ਵੀ ਬਣਦਾ ਕਿਆ ਇਹਦੇ ਕਰ।
ਹਾਂ, ਉਨੀ ਕੁ ਜਗ੍ਹਾ ਬਚੂਗੀ ਬਾਈ ਉੱਥੇ। ਆਪਾਂ ਨੇ ਕਟਿੰਗ ਕਰਕੇ ਉਨੀ ਕਟਿੰਗ ਦੀ ਇੰਨੀ ਕੁ ਜਗ੍ਹਾ ਆਪਾਂ ਨੇ ਉਹ ਥੱਲੇ ਘਸੋ ਦੇਣੀ ਆ, ਪਾਈਪਾਂ ਪਰ ਹੁੱਕਾ ਪੈ ਜਾਣੀਆਂ, ਪੂਰੀ ਸਪੋਰਟ ਬਣ ਜਾਣੀ। ਇਹ ਦੋ।
ਆਹੋ, ਇੱਕ ਟੀਨ ਵੱਢ ਕੇ ਪਾ ਦੂੰਗੇ, ਹੋਰ ਕਿਆ ਕਰਨਾ ਹੁਣ, ਹੁੱਕਾਂ ਤਾਂ ਉੱਥੇ ਪੈਣੀਆਂ ਹੀ ਆ।
ਹਾਂ ਹਾਂ,
ਹੂੰ ਚੱਲ ਤਾਂ ਇੱਕ ਆ ਗੱਬੇ ਹੋਰ ਸਪੋਰਟ ਲੱਗੇ ਆ ਜੀ ਲਾਉਣ ਹੁਣ ਵੀ ਦਸ ਫੁੱਟੀ ਦੇ ਗੱਬੇ ਗੈਪ ਜ਼ਿਆਦਾ ਹੋ ਗਿਆ।
ਯਾਨੀ ਕਿ ਇਸ ਸਪੋਰਟ ਨੇ ਬਹੁਤ ਵਧੀਆ ਗੱਲ ਬਣਾ ਦੇਣੀ ਆ।
ਹਾਂ, ਗੈਪ ਜ਼ਿਆਦਾ ਹੋ ਗਿਆ ਨਾ ਫਿਰ।
ਹਾਂ, ਉਹ ਟੀਮ ਵੀ ਚੜ ਜਣੀ ਆ ਕੇ ਇਹਦੇ ਪਰ ਛੋਟੀ।
ਹੂੰ ਇਹਦੇ ਕਰਕੇ ਗੈਪ ਇਹ ਘਟਾ ਦੇਣਾ।
ਹਾਂ
ਪਹੁੰਚ ਗਿਆ ਮਿਸਤਰੀ, ਦੇਖ ਕੇ ਫੀਤਾ ਤਾਂ ਨਹੀਂ ਚਾਹੀਦਾ।
ਤਾਂ ਦੇ ਦੇ ਮਿਣ ਕੇ ਪਾ ਦੇ ਸੈਂਟਰ ਜੀ
ਹਾਂ
ਸੋਨੀ, ਹਾਂ, ਸੈਂਟਰ ਜਿਹਾ ਪਾ ਦੇਣਾ ਇੱਧਰ। ਇਹ ਕੰਮ ਮੈਂ ਖੱਡਾ ਪੱਤੇ ਕਰਨਾ ਤਾਂ ਹੁਣ
ਪਾ ਦੇ ਮਹਾਰਾਜ।
ਲੈ ਫੜ।
ਸੋਨੀ, ਇੱਕ ਗੱਲ ਹੋਰ ਆ ਹੈ ਸੋਨੀ, ਜਿੱਥੇ ਆਪਣੀ ਟੀਮ ਵਾਲਾ ਉਹ ਦਸ ਫੁੱਟ ਵਾਲੀ ਚੜ੍ਹਨੀ ਆ,
ਹਾਂ,
ਹਾਂ,
ਉੱਥੇ ਆਪਾਂ ਇਹ ਟੋਟੇ ਵੀ ਪਾਏ, ਟੋਟਾ ਕੰਧ ਪਰ ਰੱਖੋ ਹੋ ਕੇ ਨਾ ਉਹ ਚੱਲਣੀ, ਪਰ ਇਹ ਪਰ ਹੁੱਕਾ ਦੋਹਾਂ ਚ ਵੱਜੂਗੇ, ਬਹੁਤ ਵਧੀਆ ਸੈੱਟ ਆ ਜੂਗਾ। ਉਹ ਟੋਟਾ ਲਚਕੂਗਾ ਨਹੀਂ ਆਇਆ ਮੂਹਰੇ ਤੇ। ਇਹ ਉੱਥੀ ਪਾ ਦੇ ਕੋਲ ਕ੍ਰਾਸ ਵਿੱਚ ਕੋਈ ਆਓ ਟੀਨ ਇਹਨੂੰ ਪੈਪ ਨੂੰ ਆਏ।
ਇਹਨੂੰ ਇਹਨੂੰ
ਹਾਂ, ਇੱਧਰ ਆ ਪਿੱਲਰ ਕੋ ਰਹਿਣ ਦੇ ਆ ਪੈਪ ਬੈ ਤੇ ਘਟੇ ਜਾਣਾ ਫਿਰ ਵੀ। ਇੱਧਰ ਪਿੱਲਰ ਪਾ ਇੱਧਰ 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 ਵਧਾ ਲੈਂਦੇ ਆ ਜੇ ਵਧਾਉਣਾ ਮਾੜਾ ਜਿਹਾ ਇੱਧਰ
ਬੋਲੇ ਦੀ ਵੀ ਸਲਾਹ ਲੈ ਲੈ, ਕੋਈ ਬੋਲਣ ਲੱਗਿਆ ਤਾਂ ਬੋਲਾ ਵੀ ਕੋਈ ਬੋਲਣ ਲੱਗਿਆ ਤਾਂ।
ਹੈ।
ਇੱਧਰ ਸੈਂਟਰ 'ਚ ਪੈਣਾ ਤੇਰੇ ਵੱਲ ਤਾਂ
ਹਾਂ, ਇੱਧਰ ਉਹ ਖੱਡੇ ਜੇ ਪਾ ਦੇ ਪਿੱਲਰ ਕੋਲ ਇੱਥੇ ਚੱਕ ਕੇ ਆ ਉੱਥੇ।
ਆਏ ਵੇ ਇੰਨਾ ਤਿਰਛਾ ਪਾਉਂਗੇ।
ਹਾਂ, ਇੱਥੇ ਨਾ ਨਾ, ਇੱਧਰ ਆਪਾਂ ਨੇ ਇੱਥੇ ਸਿੱਧਾ ਕਰ ਲੈਣਾ ਆਪਣਾ ਲੋਟ ਹੈ।
ਇੱਧਰ ਤਾਂ ਸੈਂਟਰ 'ਚ ਆ।
ਇੱਧਰ ਆਪਾਂ ਇੱਧਰ ਭੰਨ ਕੇ ਪਾ ਦੂੰਗੇ ਇੱਕ ਇੱਟ।
ਚੱਲ ਦੇਖਦੇ ਜੀ ਕਿੱਦਾਂ ਕਰਦੇ ਮਿਸਤਰੀ ਹੁਣ। ਇਹ ਜਿਹੜੀ ਪੰਦਰਾਂ ਵੀਹ ਪੰਡਾਂ ਹੈਗੀਆਂ ਦੀਆਂ ਹੈ,
ਹਾਂ,
ਮੈਂ ਤਾਂ ਕਿਹਾ ਕਿਤੇ ਝੂਲਾ ਲੈਣ ਗਿਆ।
ਝੂਲਾ ਜਿਹਾ ਪਰਸੋਂ ਨੂੰ ਕਹਿੰਦਾ ਹੈ।
ਅੱਛਾ ਚੱਲ ਕੋਈ ਨਹੀਂ, ਪਰਸੋਂ ਵੀ ਆ ਗਈ, ਪਰਸੋਂ ਕਿਹੜੇ ਦੂਰ ਆ।
ਲੱਗਿਆ ਆਪਣਾ
ਚੱਲ ਕੋਈ ਨਹੀਂ, ਧਰਤਾ ਲਿਆ।
ਆ
ਵਾਹ ਵਾਹ, ਠੀਕ ਆ।
ਮਾਮਾ ਦਾ ਟਰੈਕਟਰ ਲੈ ਕੇ ਆਇਆ ਬਾਬੇ
ਤੂੜੀ ਸੋਹਣੀ ਹੋ ਗਈ ਸਾਲੀ, ਜਿੰਨੀਆਂ ਪੰਡਾਂ ਕਣਕ ਦੀਆਂ ਉਨੀਆਂ ਤੂੜੀ ਦੀਆਂ। ਬਹਿ ਕੇ ਲਿਆਉਣਾ ਤਾਂ ਉਹ ਭਲਵਾਨ, ਕਣਕ ਵੀ ਆਰਗੈਨਿਕ ਆ, ਤੂੜੀ ਵੀ ਆਰਗੈਨਿਕ ਆ।
ਦੇਖ ਲੈ ਚਾਹੀਦੀ ਇਹ ਸਪੈਸ਼ਲ ਵੀਡੀਓ ਵਾਲੇ ਵਾਸਤੇ ਸਾਡੇ ਪਿੰਡ।
ਉਹ
ਕੁਝ ਨਹੀਂ ਵੇਖ ਲਾ ਪਾਇਆ, ਕੁਝ ਵੀ ਨਾ ਕੋਈ ਸਪਰੇਅ ਨਾ
ਬੀਜੀ ਤਾਂ ਹੋਰ ਕੰਮ ਨੂੰ ਦੀ ਇਹ।
ਤੁਹਾਨੂੰ ਪਤਾ ਹੈ ਕਾਹਦੇ ਬੀਜੀ ਦੀ
ਹਾਂ, ਉਹ ਤਾਂ ਮੀਂਹ ਪੈ ਗਿਆ ਉਦਣੇ
ਕਿੰਨਾ
ਵੱਢ ਕੇ ਵੱਢ ਕੇ ਪਾ ਦੂੰਗੇ।
ਵੀ ਵੱਢ ਕੇ ਡੰਗਰਾਂ ਨੂੰ ਪਾਉਂਗਾ ਕਹਿੰਦਾ ਕਣਕ।
ਕਿੰਨਾ ਬੀਜ ਪਾਇਆ ਤਾਂ ਕਿ ਉਹ ਵੀ ਪਤਾ।
ਆ ਬੀਜ ਦੇ ਲੈ, ਝੋਲੀ ਫੁੱਲ ਭਰੀ ਵੀ ਤੀ। ਸ਼ੁਕਰ ਕਰ ਅਸੀਂ ਨਹੀਂ ਛਿੱਟਾ ਦਿੱਤਾ, ਨਹੀਂ ਸਾਡਾ ਕਲੇਸ਼ ਹੋ ਜਾਣਾ ਤਾਂ ਕਿ ਮਿੱਠੂ।
ਵਧੀਆ ਕਣਕ ਹੈ ਤਾਂ ਰੱਖਣੇ ਚਾਹੀਦੀ
ਨਾ ਨਾ, ਕਣਕ ਅਸੀਂ ਕਿਆ ਮਾੜੀ ਕਹਿੰਦੇ ਯਾਰ।
ਇਹ
ਤੂੜੀ ਦੇਖ ਲੈ ਚਿੱਟੀ ਪਈ ਆ।
ਦੇਖੀ ਹੈ, ਤੂੜੀ ਬਹੁਤ ਚਿੱਟੀ ਆ, ਦੇਖ ਲੈ ਬੀਜ ਵਾਲੀ ਨਾ ਕਿਤੇ ਚਿੱਟੀ ਆ, ਤੂੜੀ ਬਹੁਤ ਚਿੱਟੀ ਆ।
ਡੰਗਰਾਂ ਨੂੰ ਪਾਤੀ ਦੋ
ਮੈਂ ਕਿਹਾ
ਮੈਂ ਕਿਹਾ ਜੇ ਡੰਗਰਾਂ ਨੂੰ ਕਣਕ ਖਾ ਲਈ ਨਾ, ਦੋ ਦੋ ਕਿਲੋ ਦੁੱਧ ਵੱਧ ਜਾਣਾ।
ਆਏ ਹਾਏ, ਜਬੀ ਦੀ ਵਿੱਚ। ਚੱਲ ਵਧੀਆ ਹੋਇਆ ਨਿਬੜ ਗਿਆ। ਮੈਂ ਵੀ ਦੇਖਦਾ ਕੱਲ ਨੂੰ ਕਹਿੰਦਾ ਸਲਾਹ ਬਣਦੀ ਨਹੀਂ ਪਰਸੋਂ ਨੂੰ।
ਲਾ ਕੇ ਰੱਖਦਾ ਉਹ ਠੰਡੀ ਜਿਹੀ ਹੋ ਜਾਂਦਾ।
ਇਹ ਕਹਿੰਦਾ ਬਾਹਰ ਨਹੀਂ ਸੁਕਾਉਣੀ ਆ।
ਨਹੀਂ ਵੇ ਪਰਸੋਂ ਨੂੰ ਉਹ ਕਰੇ ਗਿਆ ਯਾਰ, ਤੇਰੇ ਸਾਹਮਣੇ ਹੀ ਆ ਭੋਲੂ ਸਿਆ। ਪਰਸੋਂ ਤਾਂ ਪੱਕੀ ਆ ਸੌ ਪਰਸੈਂਟ।
ਭਾਈ ਕੱਢ ਕੇ ਟਰੈਲਾ ਭਰ ਕੇ ਘਰ ਖੜਾ
ਅੱਜ ਬਾਕੀ ਸਾਰਾ ਨਿਬੜ ਗਿਆ, ਹੁਣ ਟੀਨਾ ਚੜਾਉਣੀਆਂ ਕੱਲ ਨੂੰ।
ਬੰਦਾ ਹੀ ਤੂੰ ਆ, ਜੇ ਸਾਡੇ ਬੰਦੇ ਕੋਲ ਹੁੰਦੀ ਹੁਣ ਨੂੰ ਕਦੀ ਢੋਲੇ 'ਚ ਪਈ ਹੋਣੀ ਸੀ।
ਢੋਲਾਂ ਜੀ ਤਾਂ ਪੀਣਾ ਵੀ ਕਰਾ ਦੇਣਾ ਤੇ ਇੱਕ ਅੱਧੀ ਦਾ ਢਿੱਡ 'ਚ ਵੀ ਹੋਣੀ ਸੀ।
ਹਾਂ ਹੋਰ ਕੀ।
ਉਹ ਜਿਹੜਾ ਕੰਮ ਕਰ ਸੀ
ਉਹ ਕਰਨਾ ਨਹੀਂ, ਮੈਂ ਉਹਦੇ ਕਰਕੇ ਢਿੱਲਾ ਪੈ ਗਿਆ ਫਿਰ ਬਈ ਰੱਖੂੰਗਾ ਕਿੱਥੇ, ਕਿਆ ਕਰੂੰਗਾ।
ਤੇ ਲੱਗ ਗਿਆ ਭਰ ਕੇ ਟਰੈਲਾ ਘਰ ਖੜਾ ਲਾ।
ਮੈਂ ਕਿਹਾ ਚੱਲ ਕੋਈ ਨਹੀਂ,
ਨਵੇਂ ਸ਼ੈੱਡ 'ਚ ਰੱਖਣੀ ਕਿ
ਆ ਨਵੇਂ ਸ਼ੈੱਡ 'ਚ ਰੱਖਾਂਗੇ ਹੁਣ।
ਨਵੀਂ ਕੱਢ ਕੇ ਨਵੀਆਂ ਟੀਨਾਂ 'ਚ
ਤੂੜੀ ਵੀ ਪਰਸੋਂ ਤੇ ਆਰਡਰ ਕਰਿਆ ਉਹਨੂੰ, ਪਰਸੋਂ ਤੇ ਮੈਂ ਲੱਗ ਜਾ ਬਣਾਉਣ। ਬਾਕੀ ਦੇਖਦੇ ਆ ਹੁਣ ਕਾਲੇ ਨੂੰ ਗਿਆ ਤਾਂ ਮਸ਼ੀਨ ਵਾਲੀ ਮਸ਼ੀਨ ਵਾਲੀ ਬਣਾਉਣੀ ਆ।
ਬਣਾਉਣ।
ਇੱਕ ਟਰਾਲੀ ਦਾ ਭੋਲੂ ਬਾਈ ਦੀ ਉਹ ਦੇਣੀ ਆ ਉਧਾਰੀ।
ਉਹ ਤਾਂ ਬਾਅਦ 'ਚ ਦੇ ਦੀ, ਸਾਨੂੰ ਹਲੇ ਲੋੜ ਨਹੀਂ। ਅਸੀਂ ਜਨਵਰੀ 'ਚ ਲੈਣੀ ਦਿੱਤੇ ਜਾਂ ਮਹਿੰਗੀ ਹੋ ਜਾਊਗੀ।
ਮੈਂ ਕੀ ਤੂੜੀ ਨੂੰ ਦੋ ਢਾਈ
ਚਾ ਕੋਈ ਨਹੀਂ, ਪੰਡਾ ਬੰਨ ਲੂੰਗੇ, ਪੰਡਾ ਦੇ ਲਿਓ ਆਪਣੀ ਉਨੀਆਂ ਤਾਂ ਕਿਆ ਹੋਊਗਾ।
ਬੰਦਾ ਤਾਂ ਪੰਜਾਹ ਪੈ ਜਾਂਦੇ ਉਹਦੇ।
ਚਾਚੇ ਦੇਖ ਲਾ ਪੰਜਾਹ ਪੰਡਾਂ,
ਹਾਂ ਜੀ ਹਾਂ, ਐ ਹੁੰਦੇ ਆ।
ਹਾਂ
ਮਰਜ਼ੀ ਆ ਤੇਰੀ ਭਾਈ, ਪੰਜਾਹ ਪੰਡਾ ਲੈ ਲਈ। ਹੁਣ ਤਾਂ ਉਧਾਰ ਦਿੱਤਾ ਵਾ, ਜਿੰਨਾ ਮਰਜ਼ੀ ਵਿਆਜ ਲਾ ਲਾ, ਫਸੇ ਵੇ ਆ। ਉਹ ਜੇ ਸੌ ਪੰਡ ਗਏ ਤਾਂ ਫਿਰ ਤਾਂ ਸੌ ਵੀ ਦੇਣੀ ਪੈਣੀ ਆ।
ਜਗਜੀਤ ਕਹਿੰਦਾ ਟਰੈਲਾ ਆ ਗਿਆ ਨਾ, ਮੈਂ ਪੰਮੇ ਦੇ ਧਾਰਨਾ। ਕਹਿੰਦਾ ਪੰਮੇ ਦੇ ਹੋ ਜੂਗੀ ਉੱਥੇ ਟਰੈਲੀ, ਉਹ ਤੇਰੀ ਤੂੰ। ਮੈਂ ਕਿਹਾ ਹਾਂ ਹੋ ਜਾਣੀ ਆ। ਬਹੁਤ ਹੱਸਿਆ ਫਿਰ।
ਮੈਂ ਤਾਂ ਟਰਾਲੀ ਦਾ ਹੋਰ ਪਾਸੇ ਬਣਾਉਣੀ, ਮਲਕੀਤ ਬਾਈ ਕਹਿੰਦਾ ਤਾਂ ਮੇਰੇ ਤੇ ਬਣਾ ਲਈ। ਚੱਲ
ਇਹ ਆ ਜਾ ਸਾਰਿਆਂ ਮੇਰੇ ਸਾਥ ਹੀ
ਜਿਹਦੀ ਕਿ ਨਹੀਂ ਦੇਖ ਲੈ, ਆਹ ਦੂਆ ਕਿਹੜਾ ਕਣਕ ਦਾ, ਇਹਨੇ ਟਰਾਲੇ ਪਰ ਨਹੀਂ ਲੱਦੀ ਜਿੰਨੀ ਤੁਸੀਂ ਇਹਦੇ ਪਰ ਲੱਦੀ ਆ।
ਉਹ ਤੂੰ ਬੜਾ ਜੀ ਨਾ ਭਾਈ, ਤੂੰ ਟਰਾਲੇ
ਉਹ ਇੰਨੀ ਟਰਾਲੇ ਪਰ ਨਹੀਂ ਲੱਦੀ ਜਿੰਨੀ ਇਹਦੇ ਪਰ ਲੱਦੀ ਆਪਾਂ।
ਭਾਈ ਹੁਣ ਤੇਰੇ ਕੋਲ ਅਠਾਰਾਂ ਫੁੱਟਾ ਸਾਡੇ ਕੋਲ
ਉਹ ਤੂੰ ਬਸ ਕਰ, ਉਹ ਅਠਾਰਾਂ ਫੁੱਟਾ ਮੈਂ ਤਾਂ ਕੱਢੀ ਹੋਣੀ ਹੈਗੀ, ਤੈਨੂੰ ਦੱਸਦਾ ਉੱਕਣੀ ਪਈ ਆ ਖਰੇ ਭੱਜੇ ਜਾੜੀ।
ਉਹ ਤਾਂ ਹੀ ਨਹੀਂ ਕੱਢੀ, ਮੈਨੂੰ ਲੱਗਦਾ ਟਰਾਲੇ ਨੂੰ ਹੀ ਢੀਕਦਾ ਏ।
ਹਾਂ, ਟਰਾਲੇ ਨੂੰ ਢੀਕਦਾ ਉੱਥੇ। ਉਹ ਕੰਮ ਕਹਿੰਦਾ ਤੈਨੂੰ ਦੇ ਲੈ ਵੀ ਦੋ ਵਾਰੀ ਕੰਮ ਆ ਲਈ ਇਹ ਕਣਕ ਕੱਢਣ ਦੇਈ ਨਹੀਂ, ਇੰਨੀ ਕਿ ਨੂੰ ਤੈਨੂੰ ਟਰੈਕਟਰ ਜਾਂ ਰੇੜਾ ਲਿਆਉਣਾ ਪੈਣਾ ਤਾਂ ਦੇਖ ਲੈ।
ਲੈਂਦਾ ਤਾਂ ਟਰੈਕਟਰ ਵੀ ਲੈਂਦਾ, ਰੇੜਾ ਵੀ ਲੈਂਦਾ।
ਤੇ ਉਹ ਤੂੜੀ ਨਹੀਂ ਲੈ ਚੱਲਿਆ ਉਹਦੇ ਪਰ। ਉਹ ਇਹ ਚੀਜ਼ ਦਾ ਕਿੰਨਾ ਫਰਕ ਆ। ਚੱਲ ਦੇਖੀ
ਜਿਹਨਾਂ ਨੇ ਕੱਢੀ ਇਹਦੇ ਵਿੱਚ।
ਹੋਰ ਕਾਲੇ ਕਿੱਦਾਂ?
ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਆ,
ਪੰਮੇ ਵਧੀਆ ਬਾਈ, ਤੂੰ ਸੁਣਾ?
ਬਸ ਗੇੜਾ ਮਾਰਨ ਆਏ, ਲਿਆਇਆ ਖਿੱਚ ਕੇ ਤੂੰ ਸਾਨੂੰ। ਹਜੇ ਇੱਕ ਬੰਦਾ ਪਿੱਛੇ ਰਹਿ ਗਿਆ ਸਾਡਾ।
ਪੰਮੇ ਮੈਨੂੰ ਲੱਗਦਾ ਪਾਣੀ ਲਾ ਦਵਾਂ ਯਾਰ, ਬਾਣਾ ਨਹੀਂ ਪੈਣਾ
ਹੂੰ ਪਾਣੀ ਉਹ ਲੱਗਣਾ ਬਾਈ, ਪਾਣੀ ਉਹ ਲੱਗਣਾ ਇਹਨੂੰ।
ਹੈ।
ਪਾਣੀ
ਪਤਾ ਕੀ ਗੱਲ ਹੈ?
ਜ਼ਿਆਦਾ ਬੜੀ ਤੇੜ ਆ,
ਹਾਂ,
ਦਿਖਦੀ ਉਹ ਆ। ਲੈ
ਪਾਣੀ ਲਾ ਦਈਏ ਕਿ ਨਾ ਲਾਵਾਂ?
ਮੇਰੀ ਗੱਲ ਮੰਨਦਾ, ਗਿੱਲਾ ਬਥੇਰਾ ਇਹਨੂੰ ਤਵੀਆਂ ਮਾਰ।
ਹਾਂ, ਜਿਹਦੀ ਹਵਾ ਪੈ ਰਹੀ ਹੈ ਨਾ ਬਹੁਤ।
ਗਿੱਲਾ ਉਹ ਫਿਰ ਪਾਈ ਪਾ ਦੇ, ਤਵੀਆਂ ਫੇਰ ਦੇ।
ਹੂੰ ਇਹ ਚਾਰ ਦਿਨ ਪਹਿਲਾਂ ਇਹਨੂੰ ਚਾਹੇ ਤਵੀਆਂ ਫਿਰ ਜਾਂਦੀਆਂ, ਹਫਤਾ ਪਹਿਲਾਂ, ਪੰਜ ਸੱਤ ਦਿਨ ਪਹਿਲਾਂ, ਚਾਹੇ ਸੁਹਾਗਾ ਵੱਜ ਜਾਂਦਾ।
ਗਿੱਲਾ ਤਾਂ ਬਹੁਤ ਆ।
ਇੱਕ ਕੰਮ ਹੋ ਜਾਂਦਾ ਇਹਨੂੰ ਦੋਹਾਂ ਚੋਂ।
ਹੁਣ ਕਿਆ ਏ,
ਹੁਣ ਮੇਰੇ ਹਿਸਾਬ ਨਾਲ ਇਹਨੂੰ ਵੈਸੇ ਪਾਣੀ ਲੱਗਣਾ ਚਾਹੀਦਾ।
ਗਿੱਲਾ ਦਾ ਪਿਆ ਕਹਿੰਦਾ।
ਜਗੀ ਥੱਲੇ ਤਾਂ ਗਿੱਲਾ ਨਿਕਲਣਾ ਹੀ ਆ, ਪਰ ਜਿਹੜੀ ਆਹ ਤੇੜ ਪਈ ਰਹੀ ਆ ਜ਼ਿਆਦਾ
ਆਹੋ ਫਿਰ ਉਹਦੇ ਕਰ ਦੇਣਾ ਯਾਰ, ਇਹ ਇੰਨੀ ਇੰਨੀ ਉਹ ਤਵੀ ਲੱਗਣੀ ਆ।
ਲੱਗਣੀ ਤਾਂ ਇੰਨੀ ਕਿ ਹੁਣ ਗਰਮੈਸ਼ ਬਹੁਤ ਹੋ ਗਈ, ਗਿੱਲ ਖੜਦੀ ਨਹੀਂ ਹੈਗੀ। ਅੱਜ ਪਾਣੀ ਲਾ, ਚੌਥੇ ਦਿਨ ਪਾਣੀ ਹੈ ਨਹੀਂ,
ਇਹ ਤਾਂ ਨਾਲੇ ਪਲਾਉ ਮਾਰੇ ਵੇ ਪਾਣੀ ਪੀਂਦਾ ਬਹੁਤ ਅੱਗੇ।
ਉਹੀ ਚੱਕਰ ਆ।
ਪਾਣੀ ਲਾ ਦਈਏ ਕਿ ਨਹੀਂ?
ਦੋਏ ਤਜਰਬੇ ਕਰ ਲੈ, ਇੱਕ ਕਿਆਰੇ 'ਤੇ ਮਾਰ ਕੇ ਦੇਖ ਲੈ,
ਅੱਧੇ ਅੱਧੇ ਕਰ ਲਾ, ਦੋ ਕਿਆਰਿਆਂ ਨੂੰ ਪਾਣੀ ਲਾ ਤੇ ਦੋ ਕਿਆਰਿਆਂ ਮਿਰਚ ਲਾ।
ਪੰਜ ਸੱਤ ਦਿਨ ਬਾਅਦ ਪਾਣੀ ਲਾ ਦੀ ਉਹਨੂੰ ਦੂਏ ਨੂੰ।
ਸਾਰੇ ਤਜਰਬੇ ਇਹਦੇ ਪਰੇ ਕਰੀ ਜਾਣਗੇ।
<laughs> ਤੇਰੇ ਕੰਮੇ ਤਜਰਬਿਆਂ ਵਾਲੇ ਆ। ਆ ਪੈਰਾਂ 'ਤੇ ਮਿੱਟੀ ਪਾਈ ਵੀ ਜਗਦੀਪ ਦੇਖ ਲੈ
ਹੈਲੋ,
ਯਾਰ ਕਿਹਾ ਦਾ ਹੈਗਾ ਇਹਨੂੰ ਮੰਨਿਆ ਉਹੀ ਸੁਆਗੀ ਮਾਰਨੀ ਮੈਂ।
ਫੇਰ।
ਨਹੀਂ ਮੈਂ ਤੁਹਾਨੂੰ ਗੱਲ ਸੁਣੀ ਸੋ ਅੱਗੇ ਪ- ਮਿੱਟੀ ਇੰਨੀ ਨਹੀਂ ਸੀ ਬਾਈ, ਜੇ ਤੂੰ ਜਦ ਦੇਖਦਾ ਜਾਂ ਪਾਣੀ ਲਾਉਂਦਾ ਤਾਂ।
ਉਹ ਫਿਰ ਤੈਨੂੰ ਮੈਂ ਪਹਿਲਾਂ ਕਹਿੰਦਾ ਤਾ ਵੀ ਮੜੀ ਹੀ ਮਿੱਟੀ ਗੇਰ, ਪਾਣੀ ਨੇ ਆਪੇ ਗੇਰ ਲੈਣੀ।
ਉਹ ਆਹੀ ਤਾਂ ਚੱਕਰ ਹੁੰਦਾ ਪਾਣੀ ਟਾਈਮ ਨਾ, ਜੇ ਇੰਨੀ ਕੁ ਮਿੱਟੀ ਪਾਉਂਗਾ ਤੂੰ ਡੌਲਾਂ ਵੀ ਗਿਰਨੀਆਂ ਯਾਰ।
ਹਾਂ ਹਾਂ, ਉਹਨੇ ਵੱਧ ਗਈ ਤੇ ਪਾਣੀ ਨੇ ਆਪਣੇ ਆਪ
ਫੇਰ
ਕੱਤਕੀ ਟਾਈਮ ਜਗਦੀਪ ਨੂੰ ਪੁੱਛ, ਸਾਨੂੰ ਮਿੱਟੀ ਲੱਭੇ ਨਾ, ਆਦੋ ਵਾਲੇ ਤੇ ਪੈਰਾਂ 'ਕ ਮਸਾਂ ਪਾਈ, ਪੱਛੀਆਂ ਸਾਰੀਆਂ ਟੱਕ ਹੋ ਗਈਆਂ।
ਇਹਨੂੰ ਨਾ ਪਾਣੀ ਮੈਂ ਸੁਹਾਗਾ ਮਾਰਨਾ ਨਹੀਂ ਹੁੰਦਾ, ਇੱਕਣਾ ਹੀ ਲਾਉਣਾ ਤਾ, ਖਾਲਿਆਂ ਨੂੰ ਇਹ ਪਾਣੀ ਲਾਉਣਾ ਤਾ,
ਉਹ ਕਿਹਾ ਤਾਂ ਹੈਗਾ ਤੈਨੂੰ,
ਹੂੰ
ਫੇਰ ਵਧੀਆ ਰਹਿਣਾ ਤਾ। ਇਹ ਥੋੜਾ ਸੁਹਾਗੀ ਪੈ ਗਈ ਉੱਪਰ ਦੇ ਮਿੱਟੀ ਨੇ ਪਾਣੀ ਆਪੇ ਹੀ, ਇੰਨੀ ਮਿੱਟੀ ਭੁੱਬਲ ਹੋਈ ਤੇ ਯਾਰ ਆਪੇ ਗਿਰੀ ਗਈ ਵਿੱਚ।
ਪੱਧਰਾ ਤਾਂ ਹੋਇਆ ਪਿਆ ਸਾਰਾ ਸਾਲਾ।
ਦਾ ਤਾਂ ਲੱਗਦੀ ਨੀ ਵੀ ਤੇਰਾ ਪੈਰਾਂ 'ਕ ਮਿੱਟੀ ਆ, ਜੇ ਕਿ ਕਹੀ ਜਾਵੇ ਪੂਰਾ ਸੁੱਗ
ਇੰਨਾ ਕੁ ਤਾਂ ਸੁਆਗੇ ਵਾਲਾ ਸਿਆੜ ਵੀ ਦਵੇ ਜਾਂਦਾ।
<laughs> ਲੈ।
ਆਹੋ ਫਿਰ
ਗੰਨਾ ਦਾ ਪੰਮੇ ਉੱਪਰ ਆ ਇਹ, ਗੰਨਾ ਡੂੰਘਾ ਨਹੀਂ ਹੈਗਾ।
ਗੰਨਾ ਨਹੀਂ ਡੂੰਘਾ ਹੁੰਦਾ, ਪੰਗਾ ਬਹੁਤ ਪੈਂਦੇ ਆ। ਜਿਹੜੀ ਤੇੜ ਆ, ਇਹ ਹਵਾ ਪਾਉਂਦੀ ਆ ਉਹਨੂੰ ਗੰਨੇ ਨੂੰ। ਡਾਕਰ ਆ ਨਾ, ਜੰਮਣ ਨੂੰ ਨਹੀਂ, ਊਂ ਹਵਾ ਪਈ ਜਾਂਦੀ ਹੈ, ਜਰਮੀਨੇਸ਼ਨ ਹੌਲੀ ਹੋ ਜਾਂਦੀ ਆ।
ਜੰਮਣ ਨੂੰ ਜੰਮਣ ਨੂੰ ਹੂੰ
ਜਿਹੜੀ ਤੇੜ ਆ, ਹਵਾ ਪੈਂਦੀ ਆ ਨਾ, ਸੁੱਕਾ।
ਯਾਰ
ਜੇ ਇਹੀ ਰੇਤਾ ਹੋਵੇ ਕੋਈ ਚੱਕਰ ਹੀ ਨਹੀਂ ਹੈਗਾ, ਤੇੜ ਨਹੀਂ ਪੈਣੀ।
ਹਾਂ, ਤਵੀਆਂ ਮਾਰ ਦੇਵਾਂ। ਕਿਹੜਾ ਹੋਇਆ ਵਾ ਯਾਰ ਬਹੁਤ ਜ਼ਿਆਦਾ।
ਕੈੜਾ ਤਾਂ ਬਹੁਤ ਜ਼ਿਆਦਾ।
ਹਾਂ, ਕਿਆ ਕਰੀਏ ਦੱਸੋ?
ਚਾਰ ਕਿਆਰੇ ਆ, ਦੋ ਕਿਆਰੇ ਚ ਤਵੀਆਂ ਮਾਰ ਲਾ, ਦੋ ਨੂੰ ਪਾਣੀ ਲਾ ਦੇ। ਹੋ
ਹੂੰ।
ਤਵੀਆਂ ਜ਼ਿਆਦਾ ਫੇਰ ਵੀ ਨਹੀਂ ਸਾਦੇ ਨਾ, ਡਾਕਰ ਜ਼ਮੀਨ ਆ, ਇਹਨੇ ਭੁਰਪਲੀ ਨਹੀਂ ਹੋਣਾ। ਆਪਣੀ ਜ਼ਮੀਨ ਹੋਰ ਆ, ਉਹ ਚ ਤਵੀਆਂ ਫੇਰ ਲਾ ਜਿੱਕਣਾ ਮਰਜੀ।
ਰੂਟਾਵੇਟਰ ਫੇਰ ਦੇ ਕੋਈ ਨਹੀਂ।
ਰੂਟਾਵੀਟਰ ਫੇਰ ਦਵਾਂ।
ਬਾਈ ਮੈਂ ਤਾਂ ਰੂਟਾਵੇਟਰ ਦੇ ਪੱਖ ਚ ਹੈ ਨਹੀਂ, ਤੂੰ ਦੇਖ ਲੈ ਰੂਟਾਵੇਟਰ।
ਨਾ ਉਹ ਜੱਸ ਨੇ ਮਾਰਿਆ ਸਾਹਮਣੇ।
ਜੱਸ ਨੇ ਮਾਰਿਆ। ਇੱਕ ਸਿਸਟਮ ਆ, ਜੈ ਤਾਂ ਇਹ ਸਿਆੜ ਇੱਕ ਸਾਰ ਹੋਵੇ, ਜਿੱਥੇ ਟਰੈਕਟਰ ਮਾੜਾ ਜਿਹਾ ਦਬ ਗਿਆ, ਰੂਟਾਵੇਟਰ ਉਧਰ ਨੂੰ ਜਦੇ ਲੱਭ ਕੇ ਜ਼ਿਆਦਾ ਲੱਗ ਜਾਣਾ। ਜੈ ਤਾਂ ਸੁਹਾਗਾ ਹੋਵੇ, ਜੈ ਮਿੱਟੀ ਉੱਕਣੀ ਡੋਲਾਂ ਖੜੀਆਂ ਹੋਣ, ਉੱਥੇ ਰੂਟਾਵੇਟਰ ਵਧੀਆ ਵੱਜਦਾ।
ਮਿੱਟੀ ਜ਼ਿਆਦਾ ਪਾਤੀ ਉਹ।
ਮਿੱਟੀ ਜ਼ਿਆਦਾ ਹੈ। ਚੱਲ ਦੇਖ।